ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਇੱਥੇ ਇੱਕ ਹੈ ਉੱਪਰ ਬਣਿਆ ਹੋਇਆ ਉਹ ਪਹਾੜੀ ਦੇ ਉੱਪਰ, ਤੇ ਉਹ ਦੇਖਣ ਜਾ ਰਹੇ ਹਾਂ ਆਪਾਂ। ਤੇ ਰਸਤਾ ਦੇਖੋ ਜੀ, ਬਿਲਕੁਲ ਕੱਚਾ ਰਸਤਾ ਹੈਗਾ, ਤੁਰ ਕੇ ਜਾਣ ਵਾਲੀ ਰਸਤਾ ਇਹ, ਹਲਕਾ ਫੁਲਕਾ ਜਿਹਾ, ਤੇ ਉੱਪਰ ਹੈ ਕਾਫੀ। ਬਾਈ ਜੀ ਨੇ ਦੱਸਿਆ, ਕਹਿੰਦੇ ਵੀ ਇੱਥੇ 450 ਪੌੜੀ ਦੇ ਲਗਭਗ ਚੜ੍ਹ ਕੇ ਜਾਣਾ ਪੈਂਦਾ ਹੈਗਾ, ਕਿਉਂਕਿ ਪਹਾੜੀ ਹੈ ਤੇ ਉੱਪਰ ਖੜ੍ਹੇ ਸਟੈਪ ਹੀ ਹੈਗੇ। ਤਾਂ ਆਪਾਂ ਚੱਲਦੇ ਹਾਂ। ਦੱਸਦੇ ਆ ਕਿ ਕਹਿੰਦੇ ਇੱਥੇ ਬਣਿਆ ਹੋਇਆ ਨਾ, ਜਿਵੇਂ ਬਜਰੀ ਨਾਲ ਪਾ ਕੇ ਰਸਤਾ ਬਣਾਇਆ ਹੋਇਆ, ਪੌੜੀਆਂ ਹੈਗੀਆਂ। ਤੇ ਬਾਈ ਜੀ ਇੱਥੋਂ ਆਪਣੇ, ਤੇ ਉਹਨਾਂ ਨੇ ਦੱਸਿਆ, ਕਹਿੰਦੇ ਕਿ ਕਿਸੇ ਟਾਈਮ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਫੌਜਾਂ ਇੱਥੇ ਠਹਿਰਿਆ ਕਰਦੀਆਂ ਸੀਗੀਆਂ, ਤੇ ਕਹਿੰਦੇ ਇਸ ਕਿਲ੍ਹੇ ਦੇ ਉੱਪਰੋਂ ਖੜ੍ਹ ਕੇ ਜਦੋਂ ਮੌਸਮ ਸਾਫ਼ ਹੋਇਆ ਕਰਦਾ ਸੀਗਾ ਤਾਂ ਇੱਥੋਂ ਲਾਹੌਰ ਵੀ ਦਿਸਿਆ ਕਰਦਾ ਸੀਗਾ। ਤਾਂ ਆਪਾਂ ਆ ਕੇ ਦੇਖਦੇ ਹਾਂ ਅੱਗੇ। ਆਹ ਸੀ ਪੌੜੀਆਂ ਜੀ, ਬਹੁਤ ਜ਼ਿਆਦਾ ਪੌੜੀਆਂ, ਤੇ ਉੱਪਰ ਚੱਲ ਕੇ ਆਪਾਂ ਦੇਖਦੇ ਆਂਗੇ। ਉੱਪਰੋਂ ਇੱਕ ਦੇਖ ਰਿਹਾ, ਜਿੰਨਾ ਕੁ ਵੀ ਮੌਜੂਦ ਹੋਇਆ ਆਪਾਂ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਜਗ੍ਹਾ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਹਨਾ, ਇਹ ਪੰਜਾਬ ਦੇ ਵਿੱਚ ਹੀ ਹੈ ਜਗ੍ਹਾ, ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ ਤੇ ਢੋਲਬਾਹਾ ਕਸਬਾ ਇੱਥੇ, ਉੱਥੇ ਇਹ ਜਗ੍ਹਾ। ਤਾਂ ਬਹੁਤ ਉੱਪਰ ਜਾ ਕੇ ਇੱਥੇ ਬਹੁਤ ਘੱਟ ਲੋਕ ਪਹੁੰਚਦੇ ਹੈਗੇ। ਇਹ ਮਤਲਬ ਉਹ ਜਗ੍ਹਾ ਮੈਂ ਜਿਹੜੀਆਂ ਤੇ ਲੋਕ ਪਹੁੰਚੇ ਨਹੀਂ ਹੋਏ ਜ਼ਿਆਦਾ, ਤਾਂ ਆਪਾਂ ਪਹੁੰਚੇ ਹਾਂ। ਤੇ ਚੜ੍ਹਨਾ ਤਾਂ ਬਹੁਤ ਮੁਸ਼ਕਿਲ ਹੈ, ਤੇ ਪਹੁੰਚਦੇ ਹਾਂ ਆਪਾਂ। ਤਾਂ ਮੇਰੇ ਨਾਲ ਬਲਜਿੰਦਰ ਮਾਨ ਤੇ ਬਾਈ ਕਰਮ ਸੈਣੀ, ਜੋ ਕਿ ਇੱਥੋਂ ਲੋਕਲ ਹੈ ਤੇ ਅੱਜ ਦੇ ਸਾਡੇ ਗਾਈਡ ਹੈ। ਬਾਈ ਜੀ, ਕਿੰਨੀਆਂ ਕੁ ਪੌੜੀਆਂ ਇਹ ਉੱਪਰ?
450-500 ਪੌੜੀ ਹੈ ਵੀਰੇ।
ਤੇ ਕਿਲ੍ਹੇ ਦੀ ਬਿਲਡਿੰਗ ਪਹਿਲਾਂ ਤੁਸੀਂ ਜਾ ਕੇ ਆਏ ਹੋਵੋਗੇ, ਵਧੀਆ ਪਈ ਹੈ?
ਮੰਦਰ ਬਣਿਆ ਹੋਇਆ, ਖੂਹ ਆ।
ਅੱਛਾ, ਤੇ ਇਹ ਲਾਹੌਰ ਵਾਕਈ ਦਿਖਦਾ ਸੀ ਇੱਥੋਂ ਕਹਿੰਦੇ?
ਵੀਰੇ ਸਥਾਨਕ ਲੋਕੀ ਕਹਿੰਦੇ ਆ ਜੋ ਲੋਕੀ ਲਾਹੌਰ ਦੇ ਲੋਕ ਦਿਖਦੇ ਸੀਗੇ।
ਵੀ ਦਿਖਦਾ ਸੀ। ਅੱਛਾ ਜੀ।
ਤੁਰਦੇ ਫਿਰਦੇ।
ਅੱਛਾ ਜੀ, ਮਤਲਬ ਉੱਚੀ ਜਗ੍ਹਾ ਇਹ ਇੱਕ ਤਾਂ।
ਜੀ। ਉੱਚੀ ਜਗ੍ਹਾ ਆ।
ਤੇ ਆਪਾਂ ਚਲੋ ਉੱਪਰ ਜਾ ਕੇ ਦੇਖਦੇ ਹਾਂ ਵੀ ਮੌਸਮ ਵੈਸੇ ਓਨਾ ਸਾਫ਼ ਨਹੀਂ ਹੈਗਾ, ਮੈਨੂੰ ਨਹੀਂ ਲੱਗਦਾ।
ਵੀਰੇ ਹੁਣ ਤਾਂ ਹੋ ਹੀ ਨਹੀਂ ਸਕਦਾ, ਪੋਲੂਸ਼ਨ ਹੀ ਬਹੁਤ ਆ।
ਹਾਂ, ਹੁਣ ਉਦੋਂ ਦੀ ਗੱਲ ਹੋਰ ਹੈ ਹਨਾ, ਕਿਉਂਕਿ ਉਹ ਸਦੀਆਂ ਪਹਿਲਾਂ ਦੀ ਗੱਲ ਹੈ।
ਬਿਲਕੁਲ।
ਤਾਂ
ਉਦੋਂ ਕਿਹੜੇ ਵਾਹਣ ਹੁੰਦੇ ਸੀਗੇ।
ਹਾਂ,
ਆਪਣੇ ਤਾਂ ਹੁਣ ਗੱਡੀਆਂ ਚੱਲਦੀਆਂ, ਉਹ ਧੂੰਆਂ ਹੀ ਬਹੁਤ ਆ।
ਹਾਂ, ਉਦੋਂ ਕੋਈ ਧੂੰਆਂ ਨਹੀਂ ਸੀ ਹੁੰਦਾ, ਕੁਛ ਨਹੀਂ ਸੀ ਹੁੰਦਾ।
ਲੋਕੀ ਕਿਹੜਾ ਅੱਗਾਂ ਲਾਉਂਦੇ ਸੀ ਖੇਤਾਂ ਨੂੰ। ਹੁਣ ਤਾਂ ਲੋਕੀ ਉਹ ਵੀ ਲਾਉਂਦੇ ਆ।
ਹਾਂ,
ਉਹ ਧੂੰਆਂ ਉਦੋਂ ਤੱਕ ਥੱਲੇ ਨਹੀਂ ਬਹਿਣਾ ਜਦੋਂ ਤੱਕ ਮੀਂਹ ਨਹੀਂ ਪੈਂਦਾ।
ਉਦੋਂ ਕੋਈ ਭੱਠੇ ਨਹੀਂ ਸੀ, ਕੋਈ ਫੈਕਟਰੀ ਨਹੀਂ ਸੀ, ਕੁਛ ਨਹੀਂ ਸੀ। ਤੇ ਹੁਣ ਤਾਂ ਹਵਾ ਦੇ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ। ਤੇ ਅੱਗੇ ਇਸ ਤਰ੍ਹਾਂ ਕੁਛ ਪੌੜੀਆਂ ਬਹੁਤ ਜ਼ਿਆਦਾ।
ਇਹ ਪਹਾੜ ਨੂੰ ਕੱਟ ਕੇ ਇੱਟਾਂ ਲਾਈਆਂ ਆ ਵੀਰੇ।
ਹਾਂ, ਇਹ ਬਾਈ ਕਦੋਂ ਲੱਗੀਆਂ ਹੋਣਗੀਆਂ ਪੌੜੀਆਂ? ਤਾਂ ਬਾਅਦ ਚ ਬਣਾਈਆਂ ਹੋਣਗੀਆਂ।
ਅੱਜ ਤੋਂ 100 ਸਾਲ ਪਹਿਲਾਂ
ਇਹ ਪੌੜੀਆਂ ਬਣੀਆਂ।
ਚੂਨੇ ਦੀ ਲਪਾਈ ਨਾ ਹੋਈ ਹੋਆ ਇਹ।
ਹਾਂ ਬਈ, ਆ ਚੂਨੇ ਦੀ ਲਪਾਈ ਹੈ ਸਾਰੀ, ਕੋਈ ਸੀਮੈਂਟ ਵਾਲਾ ਕੰਮ ਨਹੀਂ ਹੈਗਾ। ਤੇ ਆਹ ਦੇਖ
ਸਾਰਾ ਚੂਨਾ ਲੱਗਾ ਆ।
ਉੱਪਰ, ਮੇਰੇ ਖਿਆਲ ਕਾਫੀ ਉੱਪਰ ਪਹੁੰਚ ਗਏ ਆਪਾਂ। ਤੇ ਇਸ ਤਰ੍ਹਾਂ ਹੁਣ ਦਿਖਦਾ ਹੋਊਗਾ ਆਪਾਂ ਕਿੰਨੀ ਹਾਈਟ ਦੇ ਉੱਪਰ ਹੈ। ਘਰ ਘੁਰ ਜੇ ਤੁਹਾਨੂੰ ਦਿਖ ਰਹੇ ਹੋਣਗੇ, ਇਹ ਕਾਫੀ ਹਾਈਟ ਆ ਜਾਂਦੀ ਉੱਪਰ। ਤੇ ਇਹਦੇ ਪਰਲੇ ਪਾਸੇ ਹੀ ਢੋਲਬਾਹਾ ਡੈਮ ਵੀ ਹੈ, ਤੇ ਉੱਪਰੋਂ ਦਿਸੂਗਾ ਵੀ ਢੋਲਬਾਹਾ ਡੈਮ ਇੱਥੋਂ।
ਹਾਂ ਵੀਰੇ, ਬਹੁਤ ਵਧੀਆ।
ਤੇ ਆਪਾਂ ਉਹ ਵੀ ਦਿਖਾਉਣੇ।
ਬਾਈ ਸਾਹ ਚੜ ਗਿਆ।
ਤੇ ਸਾਹ ਚੜ੍ਹ ਹੀ ਜਾਂਦਾ।
ਤੇ ਇੱਧਰਲੇ ਪਾਸੇ ਬਈ ਹੁਣ ਤੁਹਾਨੂੰ ਕਸਬਾ ਦਿਖਾਉਣੇ। ਬਾਈ ਇਹ ਢੋਲਬਾਹਾ ਕਸਬਾ ਹੀ ਜਿਹੜਾ ਦੇਖ, ਲਓ ਜੀ, ਆਹ ਢੋਲਬਾਹਾ ਕਸਬਾ ਹੀ ਹੈ।
ਢੋਲਬਾਹਾ ਵੀਰੇ।
ਆ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਇੱਥੋਂ ਦੇਖ ਰਹੇ ਹੈ। ਤੇ ਅਸੀਂ ਨੀਚੇ ਮੰਦਰ ਵਗੈਰਾ ਤੇ ਕਾਫੀ ਪੌੜੀਆਂ ਆਪੇ ਚੜ੍ਹ ਲਈਆਂ ਤੇ ਕਾਫੀ ਹਜੇ ਚੜ੍ਹਨੀਆਂ ਬਾਕੀ ਹੈ। ਹੌਲੀ ਹੌਲੀ ਰੁਕ ਰੁਕ ਕੇ ਜਾ ਰਹੇ ਹਾਂ ਆਪਾਂ ਉੱਪਰ। ਤੇ ਇਤਿਹਾਸ ਨਾਲ ਜੁੜੀਆਂ ਇਹ ਕੁਛ ਉਹ ਅਣਮੁੱਲੀਆਂ ਚੀਜ਼ਾਂ ਮੇਰੇ ਹਿਸਾਬ ਨਾਲ ਜੋ ਹਰੇਕ ਬੰਦੇ ਨੂੰ ਦੇਖਣੀਆਂ ਚਾਹੀਦੀਆਂ। ਸੋ ਅਸੀਂ ਤਾਂ ਮੈਂ ਕਹਿੰਦਾ ਕਰਮਾਂ ਵਾਲੇ ਜਿਹੜੇ ਕਿ ਦੇਖਣ ਆਏ ਹਾਂ ਇੱਥੇ, ਹੈ ਨਾ। ਤੇ ਬਾਕੀ ਤੁਸੀਂ ਵੀ ਕਰਮਾਂ ਵਾਲੇ ਹੀ ਜੇ ਤੁਸੀਂ ਚਾਹੇ ਸੋਸ਼ਲ ਮੀਡੀਆ 'ਤੇ ਦੇਖ ਰਹੇ ਹੋ। ਤਾਂ ਲਗਭਗ ਆਪਾਂ ਉੱਪਰ ਪਹੁੰਚ ਗਏ ਹਾਂ ਤੇ ਆਹ ਉਹ ਜਗ੍ਹਾ ਫਾਈਨਲੀ ਆ ਗਈ ਹੈ, ਹਨਾ। ਤੇ ਆਪਾਂ ਦੇਖਦੇ ਇੱਥੇ ਕੀ ਕੁਝ ਬਣਿਆ ਹੋਇਆ। ਤੇ ਆ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਆ ਨਾ। ਇੱਥੇ ਇੱਕ ਤਾਂ ਇਹ ਮੰਦਿਰ ਬਣਿਆ ਹੋਇਆ ਹੈਗਾ ਤੇ ਨਾਲ ਹੀ ਇੱਕ ਪੁਰਾਤਨ ਖੂਹ ਵੀ ਹੈ ਜਿਹੜਾ ਕਿ ਹੁਣ ਖਾਲੀ ਪਿਆ, ਇਹਨੂੰ ਉੱਪਰੋਂ ਜਾਲ ਦੇ ਨਾਲ ਜਿਹੜਾ ਹੈਗਾ ਇਹਨਾਂ ਨੇ ਢਕਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਖੂਹ ਕਾਫੀ ਵੱਡਾ ਹੈਗਾ। ਤੇ ਇਹ ਆਹ ਮੰਦਿਰ ਇੱਥੇ ਬਣਿਆ ਹੋਇਆ ਹੈਗਾ ਉੱਪਰ, ਹਾਈਟ ਬਹੁਤ ਜ਼ਿਆਦਾ। ਮੈਂ ਤੁਹਾਨੂੰ ਇੱਥੇ ਆਸ-ਪਾਸ ਇਹਦਾ ਏਰੀਆ ਦਿਖਾਉਣਾ ਹੈਗਾ ਵੀ ਆਪਾਂ ਕਿੰਨੀ ਉੱਚੀ ਜਗ੍ਹਾ ਦੇ ਉੱਤੇ ਖੜ੍ਹੇ ਹਾਂ। ਇਹ ਇੱਥੇ ਮੰਦਿਰ ਹੈਗਾ ਤੇ ਆ ਇੱਥੇ ਜਗ੍ਹਾ ਬਣੀ ਹੋਈ ਹੈ। ਤੇ ਹੁਣ ਮੈਂ ਤੁਹਾਨੂੰ ਇਸ ਤਰਫ ਦਿਖਾਉਣਾ ਕਿ ਆਪਾਂ ਕਿੰਨੀ ਉੱਚੀ ਜਗ੍ਹਾ 'ਤੇ ਫਿਰਦੇ ਹਾਂ। ਆਹ ਤੁਸੀਂ ਦੇਖੋ, ਆਹ ਇੱਧਰ ਤੁਹਾਨੂੰ ਜਿਹੜਾ ਦੇਖ ਰਿਹਾ ਉਹ ਢੋਲਬਾਹਾ ਡੈਮ ਹੈਗਾ। ਆਹ ਤੁਸੀਂ ਦੇਖ ਲਓ ਨਾ, ਪਾਣੀ ਪਾਣੀ ਜਿਹੜਾ ਨਜ਼ਰ ਆ ਰਿਹਾ। ਤੇ ਆਹ ਵਿਚਾਲੇ ਵਾਲੀ ਕੰਧ ਆ ਗਈ ਡੈਮ ਦੀ ਇੱਧਰ, ਜਿਹੜੀ ਤੁਹਾਨੂੰ ਸੜਕ ਵਰਗੀ ਦਿਖਾਈ ਦੇ ਰਹੀ ਹੈ। ਤਾਂ ਇੱਧਰ ਇਹ ਸਾਰਾ ਜਿਹੜਾ ਹੈਗਾ ਢੋਲਬਾਹਾ ਕਸਬਾ ਹੈਗਾ, ਇਹ ਦਿਖਾਈ ਦੇ ਰਿਹਾ ਹੋਊਗਾ। ਉੱਧਰ ਸੂਰਜ ਜਿਹੜਾ ਛਿਪ ਰਿਹਾ ਤੇ ਬਹੁਤ ਵਧੀਆ ਜਗ੍ਹਾ। ਤੇ ਇਹਦੇ ਥੱਲੇ ਸ਼ਾਇਦ ਮਤਲਬ ਜਿਹੜਾ ਕਿਲ੍ਹਾਨੁਮਾ ਇਮਾਰਤ ਸੀਗੀ ਉਹ ਇਹਦੇ ਥੱਲੇ ਹੀ ਦੱਬੀ ਹੋਈ ਹੈਗੀ। ਤੇ ਫਿਲਹਾਲ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਹੈਗਾ ਉਹ ਇੱਥੇ ਇੱਕ ਖੂਹ ਹੈਗਾ ਤੇ ਇੱਕ ਇਹ ਮੰਦਿਰ ਹੈਗਾ।